ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਆਦ ਪੌੜੀ ਇਕਾਦਸੀ ਨਿਕਟ ਪੇਖੋ ਹਰਿ ਨਾਮ ਇੰਦਰੀ ਬਾਸ ਕਰ ਸੁਣੋ ਹਰ ਨਾਮ ਮਨ ਸੰਤੋਖ ਸਰਬ ਜੀ ਦਇਆ ਇਨ ਬਿਦ ਬਰਤ ਸੰਪੂਰਨ ਭਇਆ ਤਾਵਤ ਮਨ ਰੱਖੈ ਇਕ ਠਾਈ ਮਨ ਤਨ ਸੁਧ ਜਪਤ ਹਰ ਨਾਮ ਸਭ ਮਹਿ ਪੂਰ ਰਹੇ ਪਾਰ ਬ੍ਰਹਮ ਨਾਨਕ ਹਰ ਕੀਰਤਨ ਕਰ ਅਟਲ ਇਹੋ ਧਰਮ ਸਲੋਕ ਦੁਰਮਤ ਹਰੀ ਸੇਵਾ ਕਰੀ ਭੇਟੇ ਸਾਧ ਕਿਰਪਾਲ ਨਾਨਕ ਪ੍ਰਭ ਸਿਉ ਮਿਲ ਰਹੇ ਬਿਨ ਸੇ ਸਗਲ ਜੰਜਾਲ ਪੌੜੀ ਦਵਾਦਸੀ ਦਾਨ ਨਾਮ ਇਸ ਨਾਮ ਹਰ ਕੀ ਭਗਤ ਕਰੋ ਤਜ ਮਾਨ ਹਰ ਅੰਮ੍ਰਿਤ ਪਾਨ ਕਰੋ ਸਾਧ ਸੰਗ ਮਾਨਤਰਪਤਾ ਸੈ ਕੀਰਤਨ ਪ੍ਰਭ ਰੰਗ ਕੋਮਲ ਬਾਣੀ ਸਭ ਕੋ ਸੰਤੋਖੈ ਪੰਜ ਭੂ ਆਤਮਾ ਹਰਨਾਮ ਰਸ ਪੋਖੈ ਗੁਰ ਪੂਰੇ ਤੇ ਇਹ ਨਿਝ ਚੋ ਪਾਈਐ ਨਾਨਕ ਰਾਮ ਰਮਤ ਫਿਰ ਜੋਨ ਨਾ ਆਈਐ ਸ਼ਲੋਕ ਤੀਨ ਗੁਣਾ ਮਹਿ ਵਿਆਪਿਆ ਪੂਰਨ ਹੋਤ ਨ ਕਾਮ ਪਤਤ ਉਦਾਰਨ ਮਨ ਬਸੈ ਨਾਨਕ ਛੂਟੈ ਨਾਮ ਪੌੜੀ ਤ੍ਰੋਦਸੀ ਤੀਨ ਤਾਪ ਸੰਸਾਰ ਆਵਤ ਜਾਤ ਨਰ ਕੇ ਅਵਤਾਰ ਹਰ ਹਰ ਭਜਨ ਨਾ ਮਨ ਮਹਿ ਆਇਉ ਸੁਖ ਸਾਗਰ ਪ੍ਰਭ ਨਿਮਖ ਨਾ ਗਾਇਉ ਹਰਖ ਸੋਗ ਕਾ ਦੇਹ ਕਰ ਬਾਂਧਿਉ ਦੀਰਗ ਰੋਗ ਮਾਇਆ ਅਸਾਧਿਉ ਦਿਨ ਬਿਕਾਰ ਕਰਤ ਸ਼ਰਮ ਪਾਇਉ ਨੈਣੀ ਨੀਂਦ ਸੁਪਨ ਬਰੜਾਇਉ ਹਰ ਬਿਸਰਤ ਹੋਵਤ ਇਹ ਹਾਲ ਸਰਨ ਨਾਨਕ ਪ੍ਰਭਪੁਰਖ ਦਇਾਲ ਸ਼ਲੋਕ ਚਾਰਕੁੰਟ 14 ਭਵਨ ਸਗਲ ਵਿਆਪਤ ਰਾਮ ਨਾਨਕ ਊਨ ਨਾ ਦੇਖੀਐ ਪੂਰਨਤਾ ਕੇ ਕਾਮ ਪੌੜੀ 14 ਹਾਂ ਚਾਰਕੁੰਟ ਪ੍ਰਭ ਆਪ ਸਗਲ ਭਵਨ ਪੂਰਨ ਪ੍ਰਤਾਪ ਦਸੇ ਦਿਸਾਰ ਵਿਆ ਪ੍ਰਭ ਇੱਕ ਤਨ ਅਕਾਸ਼ ਸਭ ਮਹਿ ਪ੍ਰਭ ਪੀਖ ਜਲ ਥਲ ਬਨ ਪਰਬਤ ਪਾਤਲ ਪਰਮੇਸ਼ਵਰ ਤਹ ਬਸਹਿ ਦਇਾਲ ਸੂਖਮ ਅਸਥੂਲ ਸਗਲ ਭਗਵਾਨ ਨਾਨਕ ਗੁਰਮੁਖ ਬ੍ਰਹਮ ਪਛਾਨ ਸ਼ਲੋਕ ਆਤਮ ਜੀਤਾ ਗੁਰਮਤੀ ਗੁਣ ਗਾਏ ਗੋਬਿੰਦ ਸੰਤ ਪ੍ਰਸਾਦੀ ਭੈ ਮਿਟੇ ਨਾਨਕ ਬਿਨਸੀ ਚਿੰਦ ਪਾਉੜੀ અમાਵਸੇ ਆਤਮ ਸੁਖੀ ਭਏ ਸੰਤੋਖ ਦੀ ਆ ਗੁਰਦੇਵ ਮਨ ਤਨ ਸੀ ਤਲ ਛਾਂਤ ਸਹਜ ਲਾਗਾ ਪ੍ਰਭ ਕੀ ਸੇਵ ਟੂਟੇ ਬੰਦਨ ਬਹੁ ਵਿਕਾਰ ਸਫਲ ਪੂਰਨਤਾ ਕੇ ਕਾਮ ਦੁਰਮਤ ਮਿਟੀ ਹਉ ਮੈਂ ਛੁੱਟੀ ਸਿਮਰਤ ਹਰ ਕੋ ਨਾਮ ਸਰਨ ਗਹੀ ਪਾਰ ਬ੍ਰਹਮ ਕੀ ਮਿਟਿਆ ਆਵਾ ਗਵਨ ਆਪ ਤਰਿਆ ਕੁਟੰਬ ਸਿਓ ਗੁਣ ਗੋਬਿੰਦ ਪ੍ਰਭ ਰਮਨ ਹਰ ਕੀ ਟਹਿਲ ਕਮਾਵਣੀ ਜਪੀਐ ਪ੍ਰਭ ਕਾ ਨਾਮ ਗੁਰ ਪੂਰੇ ਤੇ ਪਾਇਆ ਨਾਨਕ ਸੁਖ ਬਿਸਰਾਮ ਸਲੋਕ ਪੂਰਨ ਕਭੋ ਨ ਢੋਲਤਾ ਪੂਰਾ ਕੀਆ ਪ੍ਰਭ ਆਪ ਦਿਨ ਦਿਨ ਚੜਐ ਸਵਾਯਾ ਨਾਨਕ ਹੋਤ ਨ ਘਾਟ ਪੌੜੀ पूर्णिमा पूर्ण प्रवेक कर्ण कारण समरथ जी जंत दयाल पुरख सब ऊपर जाका हाथ गुण निधान गोविंद गुरु किया जाका होए अंतर जामी प्रभु सो जान अलख निरंजन सोए पार ब्रह्म परमेशरो सब बिद जानन हार संत सहाई शरण जोग ਆਠ ਪਹਿਰ ਨਮਸਕਾਰ ਅਕਥ ਕਥਾ ਨਹਿ ਬੂਜੀਐ ਸਿਮਰੋ ਹਰ ਕੇ ਚਰਨ ਪਤਤ ਉਦਾਰਨ ਅਨਾਥ ਨਾਥ ਨਾਨਕ ਪ੍ਰਭ ਕੀ ਸਰਨ ਸਲੋਕ ਦੁਖ ਬਿਨ ਸੇ ਸਹਸਾ ਗਇਓ ਸਰਨ ਗਹੀ ਹਰ ਰਾਏ ਮਨ ਚਿੰਦੇ ਫਲ ਪਾਇਆ ਨਾਨਕ ਹਰ ਗੁਣ ਗਾਏ ਪੌੜੀ ਕੋਈ ਗਾਵੇ ਕੋ ਸੁਣੇ ਕੋਈ ਕਰੇ ਵਿਚਾਰ ਕੋ ਉਪਦੇਸੇ ਕੋ ਦਰੜੇ ਤਿਸ ਕਾ ਹੋਏ ਉਧਾਰ ਕਿਲ ਬਿਖ ਕਾਟੇ ਹੋਏ ਨਿਰਮਲਾ ਜਨਮ ਜਨਮ ਮਲ ਜਾਏ ਹਲਤ ਪਲਤ ਮੁਖ ਊਜਲਾ ਨਹਿ ਪੋਹੈ ਤਿਸ ਮਾਇ ਸੋ ਸੁਰਤਾ ਸੋ ਬੈਸਨੂ ਸੋ ਗਿਆਨੀ ਤਨਵੰਤ ਸੋ ਸੂਰਾ ਕਲਵੰਤ ਸੋਏ ਜਿਨ ਭਜਿਆ ਭਗਵੰਤ ਖਤਰੀ ਬ੍ਰਹਮਣ ਸੂਦ ਬੈਸ ਉਧਰੈ ਸਿਮਰ ਚੰਡਾਲ ਜਿਨ ਜਾਣਿਓ ਪ੍ਰਭ ਆਪਣਾ ਨਾਨਕ ਤੇ ਸਹਿ ਰਵਾਲ ਗੌੜੀ ਕੀ ਵਾਰ ਮਹੱਲਾ ਚੌਥਾ ਇੱਕ ਓੰਕਾਰ ਸਤਗੁਰ ਪ੍ਰਸਾਦ ਸਲੋਕ ਮਹੱਲਾ ਚੌਥਾ ਸਤਗੁਰ ਪੁਰਖ ਦਿਆਲ ਹੈ ਜਿਸਨੋ ਸਮਤ ਸਭ ਕੋਇ ਏਕ ਦਿਸ਼ਟ ਕਰ ਦੇਖਦਾ ਮਨ ਭਾਵਨੀ ਤੇ ਸਿੱਧ ਹੋਏ ਸਤਿਗੁਰ ਵਿੱਚ ਅੰਮ੍ਰਿਤ ਹੈ ਹਰ ਉੱਤਮ ਹਰ ਪਦ ਸੋਏ ਨਾਨਕ ਕਿਰਪਾ ਤੇ ਹਰ ਧਾਈ ਹੈ ਗੁਰਮੁਖ ਪਾਵੇ ਕੋਈ ਮਹੱਲਾ ਚੌਥਾ ਹਉ ਮੈਂ ਮਾਇਆ ਸਭ ਵਿਖ ਹੈ ਨਿਤ ਜਗ ਟੋਟਾ ਸੰਸਾਰ ਲਾਹਾ ਹਰ ਧਨ ਖੱਟਿਆ ਗੁਰਮੁਖ ਸ਼ਬਦ ਵਿਚਾਰ ਹਮੇ ਮੈ ਮੈਲ ਵਿਖ ਉਤਰੈ ਹਰ ਅੰਮ੍ਰਿਤ ਹਰ ਉਰਤਾਰ ਸਭ ਕਾਰਜ ਤਿਨ ਕੇ ਸਿਧ ਹੈ ਜਿਨ ਗੁਰਮੁਖ ਕਿਰਪਾ ਧਾਰ ਨਾਨਕ ਜੋ ਧੁਰ ਮਿਲੇ ਸੇ ਮਿਲ ਰਹੀ ਹਰ ਮੇਲੇ ਸਿਰਜਨ ਹਾਰ ਪੌੜੀ ਤੂੰ ਸੱਚਾ ਸਾਹਿਬ ਸੱਚ ਹੈ ਸੱਚ ਸੱਚਾ ਗੋ ਸਾਈ ਤੁਧਨੋਂ ਸਭ ਧਿਆਏ ਦੀ ਸਭ ਲੱਗੈ ਤੇਰੀ ਪਾਈ ਤੇਰੀ ਸਿਫਤ ਸਵਾਲਿਓ ਸਰੂਪ ਹੈ ਜਿਨ ਕੀਤੀ ਤਿਸ ਪਾਰ ਲੰਘਾਈ ਗੁਰਮਖਾਉ ਨੋ ਫਲ ਪਾਏਂਦਾ ਸਚ ਨਾਮ ਸਮਾਈ ਵੱਡੇ ਮੇਰੇ ਸਾਹਿਬਾ ਵੱਡੀ ਤੇਰੀ ਵਡਿਆਈ ਸ਼ਲੋਕ ਮਹੱਲਾ ਚੌਥਾ ਵਿਣਨਾਵੇਂ ਹੋਰ ਸਲਾਹਣ ਸਭ ਬੋਲਣ ਫਿੱਕਾ ਸਾਦ ਮਨਮੁਖ ਹੰਕਾਰ ਸਲਾਹ ਹੰਦੇ ਹਉਮੈ ਮਮਤਾਵਾਦ ਜਿਨ ਸਲਾਹਨ ਉਸੇ ਮਰਹਿ ਖੱਪ ਜਾਵੇ ਸਭ ਅਪਵਾਦ ਜਨ ਨਾਨਕ ਗੁਰਮੁਖ ਉੱਪਰੇ ਜਪ ਹਰ ਹਰ ਪਰਮਾਨਾਦ ਮਹੱਲਾ ਚੌਥਾ ਸਤਗੁਰ ਹਰ ਪ੍ਰਭ ਦਸ ਨਾਮ ਧਿਆਈ ਮਨ ਹਰੀ ਨਾਨਕ ਨਾਮ ਪਵਿੱਤ ਹਰ ਮੁਖ ਬੋਲੀ ਸਭ ਦੁੱਖ ਪਰ ਹਰੀ ਪੌੜੀ ਤੂੰ ਆਪੇ ਆਪ ਨਿਰੰਕਾਰ ਹੈ ਨਿਰੰਜਨ ਹਰ ਰਾਯਾ ਜਿੰਨੀ ਤੂੰ ਇੱਕ ਮਨ ਸੱਚ ਧਿਆਇਆ ਤਿੰਨ ਕਾ ਸਭ ਦੁੱਖ ਗਵਾਇਆ ਤੇਰਾ ਸ਼੍ਰੀ ਕੋ ਕੋ ਨਾਹੀ ਜਿਸਨੂੰ ਲਵੇ ਲਾਏ ਸੁਣਾਇਆ ਤੁਦ ਜੀਵਣ ਦਾਤਾ ਤੂੰ ਹੈ ਨਿਰੰਜਨਾ ਤੂੰ ਹੈ ਸੱਚ ਮੇਰੇ ਮਨ ਪਾਇਆ ਸੱਚੇ ਮੇਰੇ ਸਾਹਿਬਾ ਸੱਚੇ ਸੱਚ ਨਾ ਆਇਆ ਸ਼ਲੋਕ ਮਹੱਲਾ ਚੌਥਾ ਮਨ ਅੰਤਰ ਹੋ ਮੈਂ ਰੋਗ ਹੈ ਭ੍ਰਮ ਭੂਲੇ ਮਨ ਮੁਖ ਦੁਰਜਨਾ ਨਾਨਕ ਰੋਗ ਗਵਾਏ ਮਿਲ ਸਤਿਗੁਰ ਸਾਧੂ ਸੱਜਣਾ ਮਹੱਲਾ ਚੌਥਾ ਮਨ ਤਨ ਰਤਾ ਰੰਗ ਸਿਓ ਗੁਰਮੁਖ ਹਰ ਗੁਣ ਤਾਸ ਜਨ ਨਾਨਕ ਹਰ ਸਰਨਾਗਤੀ ਹਰ ਮੇਲੇ ਗੁਰ ਸਾਬਾਸ ਪੌੜੀ ਤੂੰ ਕਰਤਾ purkh अगਮ ਹੈ ਕਿਸ ਨਾਲ ਤੂੰ ਵੜੀਐ ਤੁਧ ਜੇਵਡ ਹੋਏ ਸੋ ਆਖੀਐ ਤੁਦੇ ਜੇਹਾ ਤੂੰ ਹੈ ਪੜੀਐ ਤੂੰ ਘਟ ਘਟ ਇੱਕ ਵਰਤ ਦਾ ਗੁਰਮਖ ਪਰਗੜੀਐ ਤੂੰ ਸੱਚਾ ਸਭ ਸੁਦਾ ਖਸਮ ਹੈ ਸਭ ਦੂ ਤੂੰ ਚੜੀਐ ਤੂੰ ਕਰਹਿ ਸੋ ਸੱਚੇ ਹੋਏ ਸੀ ਤਾਂ ਕਾਇਤ ਕੜੀਐ ਸ਼ਲੋਕ ਮਹੱਲਾ ਚੌਥਾ ਮੈਂ ਮਨ ਤਨ ਪ੍ਰੇਮ ਪਰਮ ਕਾ ਹਥੇ ਪਹਿਰ ਲਗਨ ਜਨ ਨਾਨਕ ਕਿਰਪਾ ਧਾਰ ਪ੍ਰਭ ਸਤਗੁਰ ਸੁਖ ਬਸੰਨ ਮਹੱਲਾ ਚੌਥਾ ਜਿਨੇ ਅੰਦਰ ਪੀਤ ਪਿਰੰਮ ਕੀ ਜਿਉ ਬੋਲਣ ਤਿਮੈ ਸੋ ਹਨ ਨਾਨਕ ਹਰਿ ਆਪੇ ਜਾਣਦਾ ਜਿਨ ਲਾਈ ਪੀਤ ਪਿਰੰਨ ਪੌੜੀ ਤੂੰ ਕਰਤਾ ਆਪਿ ਭੁੱਲ ਹੈ ਭੁੱਲਣ ਵਿੱਚ ਨਹੀਂ ਤੂੰ ਕਰਹਿ ਸੋ ਸੱਚੇ ਭਲਾ ਹੈ ਗੁਰ ਸ਼ਬਦ 부ਝਾਈ ਤੂੰ ਕਰਨ ਕਰਣ ਸਮਰੱਥ ਹੈ ਦੂਜਾ ਕੋ ਨਹੀਂ ਤੂੰ ਸਾਹਿਬ ਅਗਮ ਦਿਆਲ ਹੈ ਸਭ ਤੁਦ ਧਿਆਹੀ ਸਭ ਜੀ ਤੇਰੇ ਤੂੰ ਸਬ ਸਦਾ ਤੂੰ ਸਭ ਛਡਾਈ ਸ਼ਲੋਕ